ਸਾਰਿਆਂ ਨੂੰ ਇੱਕ ਜ਼ਰੂਰੀ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ ਨਵੇਂ ਨੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਇਹ ਸਕੀਮ ਗਰੀਬ ਨੂੰ 100 ਦਿਨ ਨੌਕਰੀ ਦੀ ਗਰੰਟੀ ਸੀਗੀ ਮਨਰੇਗਾ, ਜੋ ਕਿ ਹੁਣ ਸੈਂਟਰ ਦੀ ਸਰਕਾਰ ਇਸ ਨੂੰ ਕੁੱਲ ਮਿਲਾ ਕੇ ਬੰਦ ਹੀ ਕਰਨਾ ਚਾਹ ਰਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੱਲ ਕਰ ਰਿਹਾ ਅੱਜ ਨਰੇਗਾ ਸਕੀਮ ਦੀ, ਜਿਸ ਦੇ ਵਿੱਚ ਕੁਝ ਬਦਲਾਅ ਹੋ ਰਹੇ ਨੇ, ਜੋ ਕਿ ਸੈਂਟਰ ਸਰਕਾਰ ਦਾ ਇੱਕ ਬਿੱਲ ਪਾਸ ਹੋਇਆ, ਜਿਸ ਦੇ ਵਿੱਚ ਸੈਂਟਰ ਸਰਕਾਰ ਜੋ ਨਰੇਗਾ ਦੀ ਪਹਿਲਾਂ ਦਿਹਾੜੀ ਸੀ ਉਸ ਦਾ 90% ਰੁਪਏ ਤਾਂ ਸੈਂਟਰ ਸਰਕਾਰ ਦਿੰਦੀ ਸੀ ਤੇ 10% ਰੁਪਏ ਸਟੇਟ ਦੀ ਸਰਕਾਰ ਦਿੰਦੀ ਸੀਗੀ। ਹੁਣ ਸੈਂਟਰ ਦੀ ਸਰਕਾਰ ਦਾ ਨਵਾਂ ਫਰਮਾਨ ਆਇਆ ਕਿ 60% ਰੁਪਈਏ ਤਾਂ ਦਿਹਾੜੀ ਦੇ ਸੈਂਟਰ ਦੀ ਸਰਕਾਰ ਦੇਵੇਗੀ ਤੇ 40% ਸਟੇਟ ਦੀ ਸਰਕਾਰ ਨੂੰ ਦੇਣੇ ਪੈਣਗੇ। ਇਸ ਦੇ ਵਿੱਚ ਇੱਕ ਹੋਰ ਬਦਲਾਅ ਕੀਤਾ ਗਿਆ ਹੈ, ਜੋ ਕਿ ਨਰੇਗਾ ਸਕੀਮ ਆ ਪਹਿਲਾਂ 100 ਦਿਨ ਦੀ ਹੁੰਦੀ ਸੀਗੀ ਪੂਰੇ ਸਾਲ ਦੇ ਵਿੱਚ। ਹੁਣ ਇਸ ਦੇ ਵਿੱਚ ਸੈਂਟਰ ਦਾ ਕਹਿਣਾ ਹੈ ਕਿ ਅਸੀਂ ਵਾਧਾ ਕੀਤਾ ਹੈ, ਜੋ ਕਿ 100 ਤੋਂ 125 ਦਿਨ ਕਰ ਦਿੱਤੇ ਗਏ ਹਨ। ਪਰ ਗੱਲ ਇੱਥੇ ਇੱਕ ਹੋਰ ਵੀ ਆ, ਸੈਂਟਰ ਦੀ ਸਰਕਾਰ ਕਹਿੰਦੀ ਆ ਕਿ ਨਾ ਤਾਂ ਸਕੂਲ ਦੇ ਵਿੱਚ ਕੰਮ ਕਰ ਸਕਦੇ ਨੇ ਨਰੇਗਾ ਵਾਲੇ, ਨਾ ਹੀ ਮੰਡੀਆਂ ਦੇ ਵਿੱਚ ਕੰਮ ਕਰ ਸਕਦੇ ਨੇ, ਤੇ ਛੱਪੜਾਂ ਟੋਬਿਆਂ ਦੀ ਸਫਾਈ ਆ ਜੋ 5 ਸਾਲ 'ਚ ਇੱਕ ਵਾਰੀ ਹੋਵੇਗੀ। ਫਿਰ ਨਰੇਗਾ ਵਾਲੇ ਕਰਨਗੇ ਕੀ ਤਾਂ ਕੀ ਕਰਨਗੇ, ਹਨਾ? ਕਿਉਂਕਿ ਪਹਿਲਾਂ ਵੀ 100 ਦਿਨ ਬਹੁਤ ਮੁਸ਼ਕਲ ਨਾਲ ਹੀ ਪੂਰੇ ਹੁੰਦੇ ਨੇ, ਬਹੁਤ ਪਿੰਡਾਂ 'ਚ ਜਾਂ ਬਹੁਤ ਸ਼ਹਿਰਾਂ 'ਚ ਨਹੀਂ ਹੁੰਦੇ, ਕਿਉਂਕਿ ਕੰਮ ਤਾਂ ਕੋਈ ਹੈ ਨਹੀਂ, ਉਹ ਕੰਮ ਵੀ ਦੇਖਦੇ ਨੇ ਨਾਲ। ਇਸ ਕਰਕੇ ਇਸ ਨੂੰ ਕੁੱਲ ਮਿਲਾ ਕੇ ਇਹ ਬੰਦ ਹੀ ਕਰਨਾ ਚਾਹੁੰਦੇ ਨੇ। ਦੂਜੀ ਗੱਲ, ਜਿਹੜੀ ਇਹ ਨਰੇਗਾ ਸਕੀਮ ਆ, ਇਸ ਦਾ ਨਾਮ ਮਹਾਤਮਾ ਗਾਂਧੀ ਜੀ ਦੇ ਨਾਮ ਤੇ ਰੱਖਿਆ ਗਿਆ ਸੀਗਾ, Mahatma Gandhi National Rural Employment Guarantee Act। ਇਸ ਦਾ ਨਾਮ ਵੀ ਹੁਣ ਬਦਲਿਆ ਜਾ ਰਿਹਾ। ਸ਼ਾਇਦ ਮਹਾਤਮਾ ਗਾਂਧੀ ਜੀ ਦਾ ਨਾਮ ਕਿਉਂ ਨਹੀਂ ਰੱਖਣਾ ਚਾਹੁੰਦੇ ਇਹ ਤਾਂ ਪਤਾ ਨਹੀਂ, ਪਰ ਇਸ ਦਾ ਨਾਮ ਸ਼ਾਇਦ ਹੁਣ ਜੀ ਰਾਮ ਜੀ ਐਕਟ। ਇਸ ਗੱਲ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇੱਕ ਸਾਲ ਤਾਂ ਬੜੀ ਮੁਸ਼ਕਲ ਨਾਲ ਬਹੁਤ ਔਖਾ ਹੋ ਜਾਣਾ, ਕਿਉਂਕਿ ਝਾੜੂ ਦੀ ਸਰਕਾਰ ਨੇ ਜੋ ਇਹ ਸਕੀਮ ਚੱਲ ਰਹੀ ਆ, ਸੈਂਟਰ ਦੀ ਸਰਕਾਰ ਨੇ ਕਿਹਾ ਕਿ 40% ਸਟੇਟ ਦੀ ਸਰਕਾਰ ਨੂੰ ਦੇਣਾ ਪੈਣਾ, ਕਿ ਉਹਨਾਂ ਨੇ ਤਾਂ ਬਿਲਕੁਲ ਨਹੀਂ ਪੈਸੇ ਦੇਣੇ ਤੁਹਾਨੂੰ।
ਹਾਂ, ਜੇ ਅਸੀਂ ਆ ਗਏ ਤਾਂ ਅਸੀਂ ਤਾਂ ਗਰੰਟੀ ਨਾਲ ਇਹ ਗੱਲ ਦਾ ਕੋਈ ਸ਼ੱਕ ਵੀ ਨਹੀਂ, ਉਹਨਾਂ ਨੇ ਜੋ ਕਹਿਤਾ ਉਹ ਕਰਨਗੇ ਵੀ, ਠੀਕ ਆ। ਉਹ ਕਹਿੰਦੇ ਅਸੀਂ ਆ ਗਏ ਤਾਂ ਅਸੀਂ ਤਾਂ ਪੱਕਾ 100% ਪੈਸੇ ਦੇਵਾਂਗੇ, ਜਿਵੇਂ ਵੀ ਹੋਵੇਗਾ 40% ਦੇਵਾਂਗੇ। ਸੈਂਟਰ ਦੀ ਸਰਕਾਰ ਦਾ ਜੋ ਇਹ ਫਰਮਾਨ ਆ, ਉਸ 'ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਜੋ ਸਕੀਮ ਆ, ਹੁਣ ਇਹਨੂੰ ਜਲਦੀ ਤੋਂ ਜਲਦੀ ਵਿਡਰਾ ਕਰਨਾ ਚਾਹੀਦਾ। ਆਪ ਪਾਰਟੀ ਨੂੰ ਵੀ, ਬਾਕੀ ਸਾਰੀਆਂ ਪਾਰਟੀਆਂ ਨੂੰ ਮਿਲ ਕੇ ਇਸ ਦਾ ਵਿਰੋਧ ਕਰਨਾ ਚਾਹੀਦਾ, ਕਿਉਂਕਿ ਇਹ ਨਹੀਂ ਹੋਣਾ ਚਾਹੀਦਾ ਕਿ ਸਕੀਮਾਂ ਤਾਂ ਲਾਗੂ ਕਰੇ ਜਾਂ ਕਿਸੇ ਨੂੰ ਕੀ ਦੇਣਾ ਕੀ ਨਹੀਂ ਦੇਣਾ, ਇਹ ਤਾਂ ਲਾਗੂ ਕਰੇ ਸੈਂਟਰ ਦੀ ਸਰਕਾਰ, ਠੀਕ ਆ ਜੀ। ਤੇ ਉਹਦਾ ਜੋ ਬਣਦੀ ਰਕਮ ਆ ਉਹ ਪੇ ਕਰੇ, ਉਹ ਦੇਵੇ ਸਟੇਟ ਸਰਕਾਰ। ਇਹ ਕਿਉਂ ਆ? ਉਹ ਕਹਿੰਦੇ ਜੇ ਇੱਦਾਂ ਕਰਨਾ ਤਾਂ ਸਾਨੂੰ ਪਾਵਰਾਂ ਵੀ ਦਿੱਤੀਆਂ ਜਾਣ। ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਹੈ। ਗੱਲ ਵੀ ਸਹੀ ਆ ਕਿ ਜਾਂ ਤਾਂ ਫਿਰ ਸਾਨੂੰ ਪਾਵਰਾਂ ਵੀ ਪੂਰੀਆਂ ਦਿਓ, ਜਾਂ ਫਿਰ ਜੇ ਤੁਸੀਂ ਫਰਮਾਨ ਨਵੇਂ ਨਵੇਂ ਜਾਰੀ ਕਰਦੇ ਹੋ ਤਾਂ ਫਿਰ ਮੰਨ ਲਾ ਕਿ ਤੁਸੀਂ ਉਹਨਾਂ ਦੀ ਜੋ ਰਾਸ਼ੀ ਬਣਦੀ ਆ ਉਹਦਾ ਭੁਗਤਾਨ ਵੀ ਆਪ ਕਰੋ। ਸੁਖਬੀਰ ਸਿੰਘ ਬਾਦਲ ਨੇ ਇਹਦਾ ਡਟ ਕੇ ਵਿਰੋਧ ਕੀਤਾ ਏ ਤੇ ਉਹਨਾਂ ਨੇ ਕਿਹਾ ਕਿ ਹੋਰ ਬਾਕੀ ਪਾਰਟੀਆਂ ਵੀ ਇਸ ਦਾ ਵਿਰੋਧ ਕਰਨ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਮੈਂ ਗੱਲ ਕਰ ਰਿਹਾ ਮਨਰੇਗਾ ਦੀ, ਜੋ ਕਿ ਸੈਂਟਰ ਸਰਕਾਰ ਕੁੱਲ ਮਿਲਾ ਕੇ ਇਹਨੂੰ ਬੰਦ ਹੀ ਕਰਨ ਜਾ ਰਹੀ ਹੈ। ਸੈਂਟਰ ਸਰਕਾਰ ਦਾ ਇੱਕ ਨਵਾਂ ਫੈਸਲਾ ਆਇਆ, ਉਹਨਾਂ ਨੇ ਬਿੱਲ ਪਾਸ ਕੀਤਾ, ਜਿਸ ਦੇ ਵਿੱਚ ਪਹਿਲਾਂ ਸੈਂਟਰ ਸਰਕਾਰ ਨਰੇਗਾ ਮਜ਼ਦੂਰਾਂ ਨੂੰ 90% ਜੋ ਪੈਸੇ ਸੀ ਉਹ ਆਪ ਦਿੰਦੀ ਸੀ ਤੇ 10% ਸਟੇਟ ਦਿੰਦੀ ਸੀਗੀ। ਹੁਣ ਨਰੇਗਾ ਦਾ ਨਵਾਂ ਫੈਸਲਾ ਇਹ ਆ ਕਿ 60% ਤਾਂ ਸੈਂਟਰ ਦੀ ਸਰਕਾਰ ਦੇਵੇਗੀ ਤੇ 40% ਸਟੇਟ ਦੀ ਸਰਕਾਰ ਨੂੰ ਦੇਣਾ ਪਵੇਗਾ। ਇਸ ਦੇ ਵਿੱਚ ਇੱਕ ਗੱਲ ਦਾ ਹੋਰ ਵੀ ਬਦਲਾਅ ਕੀਤਾ ਗਿਆ, ਜੋ ਕਿ ਪਹਿਲਾਂ 100 ਦਿਨ ਸੀਗੇ ਪੂਰੇ ਸਾਲ ਦੇ ਵਿੱਚ, ਹੁਣ ਸੈਂਟਰ ਸਰਕਾਰ ਦਾ ਕਹਿਣਾ ਹੈ ਕਿ 125 ਦਿਨ ਵਧਾ ਵੀ ਇਸ ਦੇ ਵਿੱਚ 25 ਦਿਨਾਂ ਦਾ ਵਾਧਾ ਕੀਤਾ ਗਿਆ, ਤਾਂ ਜੋ ਕਿ ਹੁਣ 125 ਦਿਨ ਲੱਗਿਆ ਕਰਨਗੇ। ਪਰ ਇਸ ਦੇ ਵਿੱਚ ਇੱਕ ਗੱਲ ਹੋਰ ਵੀ ਆ, ਦੇਖੋ ਸਕੂਲਾਂ ਦਾ ਕੰਮ ਨਰੇਗਾ ਨਹੀਂ ਕਰ ਸਕਦੀ, ਇਹ ਵੀ ਸੈਂਟਰ ਸਰਕਾਰ ਨੇ ਕਿਹਾ। ਕੋਈ ਮੰਡੀਆਂ ਦਾ ਕੰਮ ਆ, ਉਹ ਨਹੀਂ ਨਰੇਗਾ ਕਰ ਸਕਦੀ, ਹੈ ਨਾ ਜੀ। ਤੇ ਛੱਪੜਾਂ ਦੀ, ਟੋਭਿਆਂ ਦੀ ਸਫਾਈ 5 ਸਾਲ 'ਚ ਇੱਕ ਵਾਰੀ ਹੋਣੀ ਆ, ਫਿਰ ਨਰੇਗਾ ਕਰੂਗੀ ਕੀ? ਪਹਿਲਾਂ ਹੀ ਨਹੀਂ 100 ਦਿਨ ਤਾਂ ਪੂਰੇ ਹੁੰਦੇ, 125 ਦਿਨ ਕਿੱਥੋਂ ਪੂਰੇ ਹੋ ਜਾਣਗੇ? ਜਿਹੜੀ ਨਰੇਗਾ ਸਕੀਮ ਆ, ਇਸ ਦਾ ਨਾਮ ਮਹਾਤਮਾ ਗਾਂਧੀ ਜੀ ਦੇ ਨਾਮ ਤੇ ਰੱਖਿਆ ਗਿਆ ਸੀਗਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।